ਇਥੇ ਉਹ ਕਿ ਉਹਨਾਂ ਨੇ ਬੂੜੀ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਸ਼ੇਰੂ ਨੇ ਪਲੱਸ ਤੋਂ ਚਲਾਤਾ ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਬੱਚੇ ਨਾਲ ਕਿਤੇ ਉਹਦੇ ਵੇਲੇ ਮੈਂ ਫੜਿਆ ਪਰ ਮੈਂ ਸਿੱਟਲੇ ਜਿਹੋ ਬੰਦਾ ਕੋਸ ਨੂੰ ਹਾਥੀ ਪਾਈ ਮੈਂ ਫੋਨ ਦੀ ਕੋਸ਼ਿਸ਼ ਕੀਤੀ ਸੀ ਨਹੀਂ ਹੋਇਆ ਗਿਆ ਕੋਈ ਤਕਰਾ ਸੀ ਕਿਉਂਕਿ ਮੈਂ ਥੋੜਾ ਹੁਣ ਕਿੰਨਾ ਨਰਮ ਸੀਗਾ ਪਹਿਲਾਂ ਵਰ ਕੈਮਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਤੁਹਾਨੂੰ ਮੈਨੂੰ ਕਿਸ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ ਜਿਹੇ ਚਲਾਤਾ ਸੀ ਉਹਨੇ ਪਰ ਮੈਂ ਭੱਜ ਵੀ ਸਕਦਾ ਸੀ ਫੜਿਆ ਮੈਨੂੰ ਫੜਿਆ ਹੋਇਆ ਸੀ ਤਾਂ ਕੱਟ ਕੇ ਮੋਟਰਸਾਈਕਲ ਸਿੱਟ ਕੇ ਫਿਰ ਪੱਤੇ ਦੇ ਹਾਂ ਮੋਟਰਸਾਈਕਲ ਸਿੱਟ ਆਇਆ ਹੈ ਮੋਟਰਸਾਈਕਲ ਸਿੱਟ ਆਇਆ ਹੈ ਫੜਿਆ ਮੋਟਰਸਾਈਕਲ ਤੋਂ ਲਾਹਿਆ ਮੈਂ ਉਹ ਠੀਕ ਹੈ ਜੀ ਉਹ ਸਾਈਡ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਤਾ ਤੇ ਮੈਨੂੰ ਕਹਿੰਦਾ ਪਰ ਹੋ ਜਾਪਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਇਹਨੂੰ ਦਸੂਨ ਮਾਰਿਆ ਨਹੀਂ ਮੈਂ ਛੜਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਣ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਚ ਲਾਇਆ ਉਹਨੇ ਇਸ ਕਰਕੇ ਫਿਰ ਉਹ ਪੱਤੀ ਗਈ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਪਛਾਣ ਨਹੀਂ ਆਈ ਇਥੇ ਉਹ ਉਹਨਾਂ ਨੇ ਬੂੜੀਆਂ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਸ਼ੇਰੂ ਨੇ ਪਲੱਸ ਤੋ ਤੌੜਾ ਤਾ ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਬੱਚੇ ਨਾਲ ਕਿਤੇ ਉਹਦੇ ਮੈਂ ਫੜਿਆ ਪਰ ਮੈਂ ਸਿੱਟ ਲਿਓ ਬੰਦਾ ਕੋਸ ਨੂੰ ਹਾਥੀ ਪਾਈ ਮੈਂ ਫੋਨ ਦੀ ਕੋਸ਼ਿਸ਼ ਕੀਤੀ ਸੀ ਨਹੀਂ ਹੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਹੁਣ ਅੱਗੇ ਨਾਲ ਨਰਮ ਸੀਗਾ ਪਹਿਲਾਂ ਵਰਗਾ ਮੇਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਤੁਹਾਨੂੰ ਮੈਨੂੰ ਕਿਸ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ ਜਿਹੇ ਤਲਾਰ ਪਕਸੂ ਨੇ ਪਰ ਮੇਰੇ ਬਾਝ ਵੀ ਸਕਦਾ ਸੀ ਫੜਿਆ ਮੈਨੂੰ ਫੜਿਆ ਹੋਇਆ ਸੀ ਤਾਂ ਕੱਟ ਕੇ ਮੋਟਰਸਿੱਟ ਕੇ ਫਿਰ ਪੱਦੇ ਦੇ ਉੱਤੇ ਹਾਂ ਮੋਟਰਸਾਈਕਲ ਸਿੱਟ ਆਇਆ ਹੈ ਮੋਟਰਸਾਈਕਲ ਸਿੱਟ ਆਇਆ ਫੜਿਆ ਮੋਟਰਸਿੱਟ ਉੱਤੇ ਲਾਹਿਆ ਮੈਂ ਉਹ ਠੀਕ ਹੈ ਜੀ ਔਰ ਸਾਈਡ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਤਾ ਤੇ ਮੈਨੂੰ ਕਹਿੰਦਾ ਪਰ ਹੋ ਜਾ ਪਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਉਹਨਾਂ ਨੇ ਮਾਰਿਆ ਨਹੀਂ ਮੈਂ ਛੜਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਣ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਤੇ ਲਾਇਆ ਉਹਨੇ ਇਸ ਕਰਕੇ ਫਿਰ ਉਹ ਪੱਥੀ ਗਈ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਪਛਾਣ ਨਹੀਂ ਆਈ ਇਥੇ ਉਹ ਕਿ ਉਹਨੇ ਬੂਣੀ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਸ਼ੇਰੂ ਨੇ ਪਲੱਸ ਤੋਤਲਾਟਾ ਸ਼ੇਰੂ ਪਰਾਂ ਹੋ ਗਿਆ ਮੇਰੇ ਬੱਚੇ ਨਾਲ ਕਿਤੇ ਉਹਦੇ ਮੈਂ ਫੜਿਆ ਪਰ ਮੈਂ ਸਿੱਟਲੇ ਜਿਹਾ ਬੰਦਾ ਕੋਸ ਨੂੰ ਹਾਥੀ ਪਾਈ ਮੈਂ ਫੋਨ ਦੀ ਕੋਸ਼ਿਸ਼ ਕੀਤੀ ਸੀ ਨਹੀਂ ਹੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਹੁਣ ਅੱਗੇ ਨਾਲ ਨਰਮ ਸੀਗਾ ਪਹਿਲਾਂ ਵਰ ਕੈਮਰਾ ਸੀ ਨਹੀਂ ਛੇਗਾ ਇਸ ਕਰਕੇ ਉਹ ਇਸ ਕਰਕੇ ਤੁਮ ਮੈਨੂੰ ਕਿਸ ਨੇ ਕਹਿਤਾ ਕਿ ਉਹਨੇ ਮੇਰੇ ਹੱਥ ਜਿਹੇ ਹਿਲਾਤਾ ਸੁਣਨੇ ਪਰ ਮੇਰੇ ਬਾਝ ਵੀ ਸਕਦਾ ਸੀ ਫੜਿਆ ਮੇਰਾ ਫੜਿਆ ਸੀ ਹੱਥਾਂ 'ਤੇ ਕੱਟ ਕੇ ਮੋਟਰ ਸਿੱਟ ਕੇ ਫਿਰ ਪੱਦੇ ਨੇ ਹਾਂ ਮੋਟਰ ਸਿੱਟ ਆਇਆ ਹੈ ਮੋਟਰ ਸਿੱਟ ਆਇਆ ਹੈ ਫੜਿਆ ਮੋਟਰ ਸਿੱਟ ਲਾਹਿਆ ਮੈਂ ਉਹ ਠੀਕ ਹੈ ਜੀ ਉਹ ਸਾਈਡ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਦਾ ਤੇ ਮੈਨੂੰ ਕਹਿੰਦਾ ਪਰ ਹੋ ਜਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਜੁੱਟ ਮਾਰਾ ਨਹੀਂ ਮੈਂ ਛੜਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਿਆ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਤੇ ਲਾਇਆ ਉਹਨੇ ਤੇ ਇਸ ਕਰਕੇ ਫਿਰ ਹੋ ਪੱਤੀ ਕਿ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਪਛਾਣ ਨਹੀਂ ਆਈ ਇਥੇ ਉਹ ਕਿ ਉਹਨਾਂ ਨੇ ਬੂੜੀ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਸ਼ੇਰੂ ਨੇ ਪਲੱਸ ਤੋਂ ਤੋਹਲਾ ਚਲਾਤਾ ਸ਼ੇਰੂ ਪਰਾਂ ਹੋ ਗਿਆ ਵੀ ਮੇਰੇ ਬੱਚੇ ਨਾਲ ਕਿਤੇ ਉਹਦੇ ਵੇ ਮੈਂ ਫੜਿਆ ਪਰ ਮੈਂ ਸਿੱਟ ਲਿਓ ਉਹ ਬੰਦਾ ਉਹਨੂੰ ਹਾਥੀ ਪਾਈ ਮੈਂ ਫੋਨ ਦੀ ਕੋਸ਼ਿਸ਼ ਕੀਤੀ ਸੀ ਨਹੀਂ ਹੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਹੁਣ ਅੱਗੇ ਨਾਲ ਨਰਮ ਸੀਗਾ ਪਹਿਲਾਂ ਵਰ ਕੈਮਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਤੁਹਾਨੂੰ ਮੈਨੂੰ ਕਿਸ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ ਜਿਹੇ ਚਲਾਤਾ ਸੀ ਉਹਨੇ ਪਰ ਮੇਂ ਵੱਜ ਵੀ ਸਕਦਾ ਸੀ ਪਰ ਉਹਦਾ ਮੈਂ ਫੜਿਆ ਸੀ ਜਦੋਂ ਇਕਟ ਕੇ ਮੋਟਰ ਸਿੱਟ ਕੇ ਫਿਰ ਪਦੇ ਨੇ ਹਾਂ ਮੋਟਰ ਸਿੱਟ ਆਇਆ ਹੈ ਮੋਟਰ ਸਿੱਟ ਆਇਆ ਹੈ ਫੜਿਆ ਮੋਟਰ ਸਿੱਟ ਲਾਹਿਆ ਮੈਂ ਉਹ ਠੀਕ ਹੈ ਜੀ ਉਹ ਸਾਈਂ ਤੋਂ ਲਾ ਕੇ ਸਿੱਟ ਕੇ ਜਦੋਂ ਉਹਨਾਂ ਨੇ ਪਿਸਤੌਲ ਚਲਦਾ ਤੇ ਮੈਨੂੰ ਕਹਿੰਦਾ ਪਰ ਹੋ ਜਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਜੁੱਟ ਮਾਰਾ ਨਹੀਂ ਮੈਂ ਛੜਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਾਂਗੇ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ 'ਚ ਲਾਇਆ ਉਹਨੇ ਤੇ ਇਸ ਕਰਕੇ ਫਿਰ ਹੋ ਪਾ ਤੀ ਕਿ ਮੂੰਹ ਸਰ ਬੰਨੇ ਹੋਈ ਸੀ ਉਹਨਾਂ ਦੇ ਨਿਸ਼ਾਨ ਨਹੀਂ ਆਈ ਬੀ